ਪਾਣੀ ਤਾਂ ਅਸੀਂ ਇਸਤੇਮਾਲ ਕਰਦੇ ਨਹੀਂ ਸੀ। ਅਸੀਂ ਤਾਂ ਆਪਣੇ ਧਰਤੀ ਹੇਠਲਾ ਪਾਣੀ ਯੂਜ਼ ਕਰਦੇ ਰਹੇ, ਕਰਦੇ ਰਹੇ, ਕਰਦੇ ਰਹੇ ਤੇ ਸਿਰਫ ਇੱਕ ਦਿਖਾਵਾ ਦੇਣ ਨੂੰ ਕਦੀ ਇੱਥੇ ਸਮਾਰਟ ਜਿਹੀਆਂ ਗੱਲਾਂ ਕਰ ਲੀਆਂ, ਚੱਲ ਪਈ ਜੀ ਫੇਸਬੁੱਕ ਤੇ ਵੀਡੀਓ। ਸਰ, ਗਰਾਊਂਡ ਦੀ ਗੱਲ ਕਰੋ ਨਾ ਸਰ। ਜਦੋਂ ਸਰ ਉੱਥੇ ਹੜ੍ਹ ਆਉਂਦੇ ਨਾ, ਫਲੱਡ ਗੇਟ ਸਾਡੇ ਇਲਾਕੇ 'ਚ ਖੋਲ੍ਹੇ ਜਾਂਦੇ ਆ, ਸਾਨੂੰ ਘਰ-ਬਾਰ ਛੱਡ ਕੇ ਜਾਣਾ ਪੈਂਦਾ ਸਰ। ਆ ਨੋਟ ਕਰੋ ਸਰ, ਪਿੰਡਾਂ ਦੇ ਨਾਮ ਸਰ ਜਰਾ। ਸਰ, ਕੀਰਤਪੁਰ ਸਾਹਿਬ ਦੇ ਕੋਲ ਇੱਕ ਪਿੰਡ ਹੈ, ਪਿੰਡ ਦਾ ਨਾਮ ਹੈ ਜੀਓਵਾਲ। 50 ਮੀਟਰ ਦੀ ਦੂਰੀ ਹੈ ਸਰ ਭਾਖੜਾ ਮੇਨ ਲਾਈਨ ਤੋਂ, 50 ਮੀਟਰ, ਪਾਣੀ ਨਹੀਂ ਹੈ ਸਰ। ਸਰ, ਨੰਗਲ ਡੈਮ ਤੋਂ 1 ਕਿਲੋਮੀਟਰ ਦੇ ਰੇਡੀਅਸ ਦੇ ਪਿੰਡ ਹੈ ਸਰ, ਭਬੌਰ ਸਾਹਿਬ, ਸਵਾਮੀਪੁਰ, ਬਾਗ ਖੇੜਾ, ਬਾਸ, ਪਾਣੀ ਨਹੀਂ ਹੈ ਸਰ। ਸੂਬਾ ਇੱਕ ਜਜ਼ਬਾਤੀ ਸੂਬਾ ਹੈ ਤੇ ਪਾਣੀ ਸਾਡੀ ਰੂਹ ਹੈ, ਪਾਣੀ ਸਾਡਾ ਸਾਹ ਹੈ। ਪੰਜਾਬ ਇੱਕ ਐਗਰੇਰੀਅਨ ਸਟੇਟ ਹੈ, ਸਿਵਾਏ ਐਗਰੀਕਲਚਰ ਤੋਂ ਸਾਡੇ ਕੋਲ ਕੁਝ ਨਹੀਂ ਹੈ ਤੇ ਐਗਰੀਕਲਚਰ ਟੋਟਲੀ ਪਾਣੀ ਤੇ ਨਿਰਭਰ ਹੈ। ਇਸ ਕਰਕੇ ਪਾਣੀ ਸਾਡੀ ਲਾਈਫਲਾਈਨ ਹੈ। ਸਰ, ਦੋ ਬਹੁਤ ਵੱਡੀਆਂ ਗਲਤੀਆਂ ਮੈਂ ਮੰਨਦਾ, ਮੈਂ ਧੰਨਵਾਦ ਕਰਦਾ ਸਾਰੀ ਆਪੋਜੀਸ਼ਨ ਦਾ ਕਿ ਉਹਨੇ ਅੱਜ ਸਾਥ ਦਿੱਤਾ ਇਸ ਮਤੇ ਦੇ ਉੱਤੇ, ਅਸੀਂ ਜਿਹੜੀ ਇਹ ਲੜਾਈ ਲੜ ਰਹੇ ਹਾਂ। ਪਰ ਦੋ ਜਿਹੜੇ ਤੁਸੀਂ ਕਹਿ ਸਕਦੇ ਹੋ ਨਾ ਮਾਫ ਕਰਨ ਯੋਗ ਗਲਤੀਆਂ, ਪਹਿਲੀਆਂ ਤਾਂ ਉਹ ਸਰ ਜੋ ਲੀਗਲੀ ਹੋਈਆਂ ਜਾਂ ਜਦੋਂ ਜਦੋਂ ਲੋੜ ਸੀ ਕਿ ਪੰਜਾਬ ਦੇ ਹੱਕ ਦੇ ਵਿੱਚ ਅਸੀਂ ਖੜਦੇ, ਅਸੀਂ ਉੱਥੇ ਨਹੀਂ ਖੜੇ। ਅਸੀਂ ਉਹ ਸਮਝੌਤਿਆਂ ਵੇਲੇ ਜਦੋਂ BBMB act, ਜਦੋਂ ਇਹ ਧਾਰਾਵਾਂ ਆਈਆਂ, ਅਸੀਂ ਉਦੋਂ ਨਹੀਂ ਆਵਾਜ਼ ਚੱਕੀ ਤੇ ਅਸੀਂ ਪੰਜਾਬ ਦਾ ਪਾਣੀ ਬਰਬਾਦ ਹੋਣ ਦਿੱਤਾ। ਹਾਂ, ਸਾਡੇ ਸਰ ਇਹਨਾਂ ਪਾਣੀਆਂ ਦੇ ਲਈ, ਇਹਨਾਂ ਨਹਿਰਾਂ ਦੀ ਰੱਖਿਆ ਲਈ ਅਸੀਂ ਸ਼ਹਾਦਤਾਂ ਵੀ ਦਿੱਤੀਆਂ, ਕੁਰਬਾਨੀਆਂ ਵੀ ਕੀਤੀਆਂ। ਪਰ ਸਰ, ਦੂਜੀ ਗਲਤੀ ਉਸ ਤੋਂ ਵੀ ਵੱਡੀ ਗਲਤੀ ਹੈ ਸਰ, ਜਿਸ ਤੇ ਅੱਜ ਕੋਈ ਗੱਲ ਨਹੀਂ ਹੋ ਰਹੀ। ਸਰ, ਮੈਂ ਜਿਵੇਂ ਆਖਿਆ ਕਿ ਖੇਤੀ ਸਾਡੀ ਸਰ ਸਾਹ ਹੈ, ਸਾਡੀ ਆਕਸੀਜਨ ਹੈ। ਪਾਣੀ ਤੋਂ ਬਿਨਾਂ ਪੰਜਾਬ ਖਤਮ ਹੋ ਜਾਊਗਾ ਸਰ। ਪੰਜਾਬ ਦੇ ਕੋਲ ਨਾ ਕੋਲਾ ਹੈ, ਨਾ ਸੋਨਾ ਹੈ, ਨਾ ਤੇਲ ਹੈ, ਨਾ ਕੁਛ ਹੈ। ਪੰਜਾਬ ਦੇ ਕੋਲ ਸਿਰਫ ਅਤੇ ਸਿਰਫ ਗਰਾਊਂਡ ਵਾਟਰ ਹੈ। ਸਾਡੇ 90% ਸਰ ਬਲਾਕ ਸਭ ਨੂੰ ਪਤਾ ਕਿ ਡਾਰਕ ਜ਼ੋਨ ਹੋ ਗਏ। ਪਰ ਸਰ, ਪਿਛਲੇ 50-60 ਸਾਲਾਂ 'ਚ ਪੰਜਾਬ ਦੇ ਨੇ ਇਰੀਗੇਸ਼ਨ ਨੈਟਵਰਕ ਦੇ ਉੱਤੇ ਕੋਈ ਕੰਮ ਨਹੀਂ ਕੀਤਾ। ਸਰ, ਆਂਕੜੇ ਦੇਖਣ ਕਿ ਅਸੀਂ ਕਦੋਂ ਕਦੋਂ ਕਿੰਨਾ ਕਿੰਨਾ ਪਾਣੀ ਇਸਤੇਮਾਲ ਕਰਦੇ ਸੀ ਸਰ। ਪਾਣੀ ਤਾਂ ਅਸੀਂ ਇਸਤੇਮਾਲ ਕਰਦੇ ਨਹੀਂ ਸੀ। ਅਸੀਂ ਤਾਂ ਆਪਣੇ ਧਰਤੀ ਹੇਠਲਾ ਪਾਣੀ ਯੂਜ਼ ਕਰਦੇ ਰਹੇ, ਕਰਦੇ ਰਹੇ, ਕਰਦੇ ਰਹੇ ਤੇ ਸਿਰਫ ਇੱਕ ਦਿਖਾਵਾ ਦੇਣ ਨੂੰ ਕਦੀ ਇੱਥੇ ਸਮਾਰਟ ਜਿਹੀਆਂ ਗੱਲਾਂ ਕਰ ਲੀਆਂ, ਚੱਲ ਪਈ ਜੀ ਫੇਸਬੁੱਕ ਤੇ ਵੀਡੀਓ। ਸਰ, ਗਰਾਊਂਡ ਦੀ ਗੱਲ ਕਰੋ ਨਾ ਸਰ। ਆ ਮੈਂ ਆਪਣੇ ਇਲਾਕੇ ਦੀ ਗੱਲ ਕਰਦਾ ਸਰ, ਅੱਜ ਸਾਰਾ ਪੰਜਾਬ ਗੱਲ ਕਰਦਾ। ਜਦੋਂ ਸਰ ਉੱਥੇ ਹੜ੍ਹ ਆਉਂਦੇ ਨਾ, ਫਲੱਡ ਗੇਟ ਸਾਡੇ ਇਲਾਕੇ 'ਚ ਖੋਲ੍ਹੇ ਜਾਂਦੇ ਆ। ਸਾਡਾ ਇਲਾਕਾ ਸਰ, ਸਾਨੂੰ ਘਰ-ਬਾਰ ਛੱਡ ਕੇ ਜਾਣਾ ਪੈਂਦਾ ਸਰ। ਆ ਨੋਟ ਕਰੋ ਸਰ, ਪਿੰਡਾਂ ਦੇ ਨਾਮ ਸਰ ਜਰਾ। ਸਰ, ਕੀਰਤਪੁਰ ਸਾਹਿਬ ਦੇ ਕੋਲ ਇੱਕ ਪਿੰਡ ਹੈ, ਪਿੰਡ ਦਾ ਨਾਮ ਹੈ ਜੀਓਵਾਲ। 50 ਮੀਟਰ ਦੀ ਦੂਰੀ ਹੈ ਸਰ ਭਾਖੜਾ ਮੇਨ ਲਾਈਨ ਤੋਂ, 50 ਮੀਟਰਸ, ਪਾਣੀ ਨਹੀਂ ਹੈ ਸਰ। ਸਰ, ਨੰਗਲ ਡੈਮ ਤੋਂ 1 ਕਿਲੋਮੀਟਰ ਦੇ ਰੇਡੀਅਸ ਦੇ ਪਿੰਡ ਹੈ ਸਰ, ਭਬੌਰ ਸਾਹਿਬ, ਸਵਾਮੀਪੁਰ, ਬਾਗ ਖੇੜਾ, ਬਾਸ, ਪਾਣੀ ਨਹੀਂ ਹੈ ਸਰ। ਸਰ, ਸਾਡੇ ਉੱਥੇ ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ ਦੇ ਉੱਪਰਲੇ ਸਰ ਸ਼ਰੀਫ ਭਾਈਚਾਰਾ, ਸਾਡਾ ਚੰਗਰ ਇਲਾਕਾ, ਸਰ, 30-35 ਪਿੰਡ ਹੈ ਸਰ, ਨਾ ਖੇਤੀ ਨੂੰ ਪਾਣੀ, ਨਾ ਪੀਣ ਨੂੰ ਪਾਣੀ, ਪਸ਼ੂਆਂ ਨੂੰ ਲੈ ਕੇ ਸਰ ਗਰਮੀ 'ਚ ਥੱਲੇ ਸਤਲੁਜ ਦਰਿਆ ਤੇ ਆਉਣਾ ਪੈਂਦਾ। ਸਰ, ਇਹ ਭਗਵੰਤ ਮਾਨ ਜੀ ਦੀ ਸਰਕਾਰ ਹੈ ਕਿ ਪਿਛਲੇ 3 ਸਾਲਾਂ 'ਚ ਸਰ ਅੱਜ ਇਹਨਾਂ ਪਿੰਡਾਂ 'ਚ ਪਾਣੀ ਪਹੁੰਚ ਰਿਹਾ ਸਰ, 10,000 ਕਿੱਲੇ ਨੂੰ ਸਰ ਅੱਜ ਇਹ ਪਾਣੀ ਲੱਗਿਆ। ਸਰ, ਅਸੀਂ ਕਿੱਥੇ ਹਾਂ? ਹਾਂ, ਠੀਕ ਹੈ ਜੀ, ਕੀ ਕੀਤਾ ਸਰ ਅਸੀਂ 50 ਸਾਲ? ਅੱਜ ਵੀ ਲੋੜ ਹੈ ਸਰ, ਜਿੱਥੇ ਅਸੀਂ ਸਰ ਇਹ ਲੜਾਈ ਹਰਿਆਣੇ ਦੇ ਖਿਲਾਫ ਲੜ ਰਹੇ ਹਾਂ, ਉੱਥੇ ਸਰ ਸਾਨੂੰ ਇੱਕ ਇੱਕ ਨੂੰ ਤੇ ਇਧਰੋਂ ਵੀ ਇਹ ਸਰ ਤਹੱਈਆ ਕਰਨਾ ਚਾਹੀਦਾ ਕਿ ਆਪਾਂ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਵੀ ਮੋਟੀਵੇਟ ਕਰੀਏ ਤੇ ਆਪਣਾ ਇਰੀਗੇਸ਼ਨ ਜਿਹੜਾ ਆਪਣਾ ਸਟਰਕਚਰ ਹੈ, ਉਹ ਹਰ ਇੱਕ ਖੇਤ ਤੱਕ ਸਰ ਅਸੀਂ ਇਹ ਪਾਣੀ ਨੂੰ ਲੈ ਕੇ ਜਾਈਏ, ਤਾਂ ਹੀ ਅਸੀਂ ਸਰ ਅਦਾਲਤਾਂ 'ਚ ਕੇਸ ਲੜ ਸਕਦੇ ਹਾਂ। ਪਿਛਲੇ 20 ਸਾਲ ਦਾ ਰਿਕਾਰਡ ਚੈੱਕ ਹੋਊਗਾ, 30 ਸਾਲ ਦਾ ਹੋਊਗਾ, ਪਾਣੀ ਤਾਂ ਅਸੀਂ ਵਰਤ ਹੀ ਨਹੀਂ ਰਹੇ ਸੀ। ਅਸੀਂ ਤਾਂ ਆਪਣਾ ਜਿਹੜਾ ਗਰਾਊਂਡ ਵਾਟਰ ਹੈ ਉਹ ਡਿਪਲੀਟ ਕਰ ਲਏ ਤੇ ਮੁੱਕ ਜੂਗਾ ਸਰ। ਤੇ ਮੇਰੀ ਸਰ ਨਾਲ ਇਸ ਦੇ ਨਾਲ ਇੱਕ ਇਹ ਤਾਂ ਇਸ਼ੂ ਹੈ ਹੀ ਹੈ, ਇਸ ਦੇ ਨਾਲ ਸਰ BBMB ਨੇ ਜੋ ਪੰਜਾਬ ਦੇ ਸੈਂਕੜਾ ਏਕੜ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸਰ, ਸਾਡੇ ਸ਼ਹਿਰ ਤਬਾਹ ਕਰਤੇ ਸਰ। ਕਦੀ ਇਹ ਸੁਣਿਆ ਸੀ ਕਿ ਕਦੀ ਕੋਈ ਨਵਾਂ ਸ਼ਹਿਰ ਜਿਹਦੀ ਉਮਰ 50-60 ਸਾਲ ਹੋਵੇ, ਉਹ ਵੀ ਖੰਡਰ ਹੋਇਆ ਹੋਵੇ? ਸਰ, ਚੰਡੀਗੜ੍ਹ ਦੇ ਨਾਲ ਸ਼ਹਿਰ ਬਣਿਆ ਸੀ ਨੰਗਲ। ਅੱਜ ਤੁਸੀਂ ਨੰਗਲ ਜਾ ਕੇ ਦੇਖੋ ਸਰ, ਏਸ਼ੀਆ ਦੀ ਬਿਗੇਸਟ ਵਰਕਸ਼ਾਪ, ਪੰਜਾਬ ਦਾ 10,000 ਮੁੰਡਾ ਉੱਥੇ ਕੰਮ ਕਰ ਸਕਦਾ ਸਰ, ਖੰਡਰ ਕਰਤੀ ਸਰ। ਉੱਥੇ ਸਾਰੀ ਬਿਲਡਿੰਗਾਂ, ਘਰ ਇਦਾਂ ਹੀ ਤਲਵਾੜਾ ਹੈ ਸਰ। ਕਿਉਂ? ਕਿਉਂਕਿ ਪੰਜਾਬ ਪੰਜਾਬ ਹੈ ਸਰ। ਸਾਡਾ ਇਹ ਕਸੂਰ ਹੈ ਕਿ ਸਾਡਾ ਖੂਨ ਖੂਨ ਨਹੀਂ ਪਾਣੀ ਹੈ? ਅਸੀਂ ਸਰ ਪੰਜਾਬ, ਅਸੀਂ ਇਸ ਦੇਸ਼ ਦੀ ਆਜ਼ਾਦੀ ਲਈ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ। ਇਸ ਦੇਸ਼ ਦੀ ਆਜ਼ਾਦੀ ਤੋਂ ਬਾਅਦ ਰੱਖਿਆ ਲਈ ਸਰ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ। ਪੰਜਾਬ ਦੇ ਹਰ ਦੂਜੇ ਪਿੰਡ ਦੇ ਵਿੱਚ ਸ਼ਹੀਦੀ ਗੇਟ ਬਣਿਆ। ਹੁਣ ਵੀ ਸਰ ਸਭ ਤੋਂ ਕਦੀ ਕੋਈ ਸ਼ਹਾਦਤਾਂ ਹੁੰਦੀਆਂ, ਪੰਜਾਬ 'ਚ ਹਮੇਸ਼ਾ ਡੈੱਡ ਬਾਡੀ ਆਉਂਦੀ ਹੈ ਸਾਡੇ ਮੁੰਡਿਆਂ ਦੀ। ਕਿਉਂ ਇਹ ਧੱਕਾ ਹੈ ਪੰਜਾਬ ਦੇ ਨਾਲ? ਮੇਰੀ ਸਰ ਇਸ ਕਰਕੇ ਮੈਂ ਇਸ ਹਾਊਸ ਨੂੰ ਵੀ ਬੇਨਤੀ ਕਰਦਾ, ਇਸ ਵਿਧਾਨ ਸਭਾ ਦਾ ਯੰਗੈਸਟ ਹਾਊਸ ਹੈ ਸਰ, ਇਹ ਯੰਗੈਸਟ ਹਾਊਸ ਹੈ ਤੇ ਜੋ ਮਰਜ਼ੀ ਸਰ, ਉਹ ਮੇਰਾ ਇਲਾਕਾ ਹੈ, ਅਸੀਂ ਇਨਸ਼ੋਰ ਕਰਦੇ ਹਾਂ, ਅਸੀਂ ਉੱਥੋਂ ਹਰਿਆਣੇ ਨੂੰ ਇੱਕ ਬੂੰਦ ਵੀ ਨਹੀਂ ਜਾਣ ਦੇਵਾਂਗੇ। ਸਾਡੇ ਸਾਰੇ ਪਹਿਲੀ ਵਾਰੀ ਸਾਡੇ ਇਲਾਕੇ ਨੂੰ, ਸਾਡੇ ਪਿੰਡਾਂ ਨੂੰ ਸਰ ਪੀਣ ਵਾਲਾ ਪਾਣੀ ਮਿਲ ਰਿਹਾ, ਖੇਤੀ ਵਾਲਾ ਪਾਣੀ ਮਿਲ ਰਿਹਾ ਸਰ, ਇਹ ਸਾਡੀ ਲੜਾਈ ਹੈ। ਤੇ ਨਾਲ ਹੀ ਸਰ ਮੈਂ ਧੰਨਵਾਦ ਕਰਦਾ ਸਾਡੇ ਮੁੱਖ ਮੰਤਰੀ ਸਾਹਿਬ ਦਾ, ਆਪ ਜੀ ਦਾ, ਇਰੀਗੇਸ਼ਨ ਮਿਨਿਸਟਰ ਜੀ ਦਾ, ਕਿ ਸਾਡੇ ਉਹਨਾਂ ਇਲਾਕਿਆਂ ਤੱਕ ਜਿੱਥੇ ਕਦੀ ਪਾਣੀ ਨਹੀਂ ਸਰ, ਡੈਮ ਤਾਂ ਉਦੋਂ ਬਣਿਆ ਸੀ, ਡੈਮ ਬਣਾਉਣ ਦਾ ਪਰਪਸ ਇਰੀਗੇਸ਼ਨ ਸੀ। ਅਸੀਂ ਇਹ ਪਿੰਡਾਂ ਦੇ ਰਿਕਾਰਡ ਸਰ ਤੁਹਾਡੇ ਸਾਹਮਣੇ ਹੈ। ਇਸ ਕਰਕੇ ਸਰ ਜਿੱਥੇ ਆਪਾਂ ਇਹ ਵੀ ਗੱਲਾਂ ਹੋਰ ਸਾਰੀਆਂ, ਆਪਾਂ ਨੂੰ ਇਹ ਵੀ ਦੇਖਣਾ ਚਾਹੀਦਾ ਕਿ ਆਪਾਂ 50-60 ਸਾਲਾਂ 'ਚ ਆਪਣੇ ਇਰੀਗੇਸ਼ਨ ਸਿਸਟਮ ਤੇ ਕੰਮ ਨਹੀਂ ਕੀਤਾ ਤੇ ਅੱਜ ਉਹ ਕੰਮ ਹੋ ਰਿਹਾ ਸਰ। ਆਹ ਜਿਹੜੀ ਰਿਪੋਰਟ ਹੈ, 22% ਤੋਂ ਵੱਧ ਕੇ ਸਰ 60% ਯੂਸੇਜ ਆ ਗਿਆ ਸਰ। ਆਪਾਂ ਜਿੰਨਾ ਇਰੀਗੇਸ਼ਨ ਦਾ, ਜਿੰਨਾ ਆਪਾਂ ਇਹ ਪਾਣੀ ਨੂੰ ਵੱਧ ਵਰਤਾਂਗੇ, ਓਨਾ ਆਪਣਾ ਜਿਹੜਾ ਕਲੇਮ ਹੈ ਸਟਰੋਂਗ ਹੁੰਦਾ। ਬਹੁਤ ਬਹੁਤ ਧੰਨਵਾਦ ਸਰ। ਸਰ, ਸਾਡੇ ਉੱਥੇ ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ ਦੇ ਉੱਪਰਲੇ ਸਰ ਸ਼ਰੀਫ ਭਾਈਚਾਰਾ, ਸਾਡਾ ਚੰਗਰ ਇਲਾਕਾ ਸਰ, 30-35 ਪਿੰਡ ਹੈ ਸਰ, ਨਾ ਖੇਤੀ ਨੂੰ ਪਾਣੀ, ਨਾ ਪੀਣ ਨੂੰ ਪਾਣੀ, ਪਸ਼ੂਆਂ ਨੂੰ ਲੈ ਕੇ ਸਰ ਗਰਮੀ 'ਚ ਥੱਲੇ ਸਤਲੁਜ ਦਰਿਆ ਤੇ ਆਉਣਾ ਪੈਂਦਾ। ਸਰ, ਇਹ ਭਗਵੰਤ ਮਾਨ ਜੀ ਦੀ ਸਰਕਾਰ ਹੈ ਕਿ ਪਿਛਲੇ 3 ਸਾਲਾਂ 'ਚ ਸਰ ਅੱਜ ਇਹਨਾਂ ਪਿੰਡਾਂ 'ਚ ਪਾਣੀ ਪਹੁੰਚ ਰਿਹਾ ਸਰ, 10,000 ਕਿੱਲੇ ਨੂੰ ਸਰ ਅੱਜ ਇਹ ਪਾਣੀ ਲੱਗਿਆ।
ਸਰ, ਅਸੀਂ ਕਿੱਥੇ ਹਾਂ? ਹਾਂ, ਠੀਕ ਹੈ ਜੀ, ਕੀ ਕੀਤਾ ਸਰ ਅਸੀਂ 50 ਸਾਲ? ਅੱਜ ਵੀ ਲੋੜ ਹੈ ਸਰ, ਜਿੱਥੇ ਅਸੀਂ ਸਰ ਇਹ ਲੜਾਈ ਹਰਿਆਣੇ ਦੇ ਖਿਲਾਫ ਲੜ ਰਹੇ ਹਾਂ, ਉੱਥੇ ਸਰ ਸਾਨੂੰ ਇੱਕ ਇੱਕ ਨੂੰ ਤੇ ਇਧਰੋਂ ਵੀ ਇਹ ਸਰ ਤਹੱਈਆ ਕਰਨਾ ਚਾਹੀਦਾ ਕਿ ਆਪਾਂ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਵੀ ਮੋਟੀਵੇਟ ਕਰੀਏ ਤੇ ਆਪਣਾ ਇਰੀਗੇਸ਼ਨ ਜਿਹੜਾ ਆਪਣਾ ਸਟਰਕਚਰ ਹੈ, ਉਹ ਹਰ ਇੱਕ ਖੇਤ ਤੱਕ ਸਰ ਅਸੀਂ ਇਹ ਪਾਣੀ ਨੂੰ ਲੈ ਕੇ ਜਾਈਏ, ਤਾਂ ਹੀ ਅਸੀਂ ਸਰ ਅਦਾਲਤਾਂ 'ਚ ਕੇਸ ਲੜ ਸਕਦੇ ਹਾਂ। ਪਿਛਲੇ 20 ਸਾਲ ਦਾ ਰਿਕਾਰਡ ਚੈੱਕ ਹੋਊਗਾ, 30 ਸਾਲ ਦਾ ਹੋਊਗਾ, ਪਾਣੀ ਤਾਂ ਅਸੀਂ ਵਰਤ ਹੀ ਨਹੀਂ ਰਹੇ ਸੀ। ਅਸੀਂ ਤਾਂ ਆਪਣਾ ਜਿਹੜਾ ਗਰਾਊਂਡ ਵਾਟਰ ਹੈ ਉਹ ਡਿਪਲੀਟ ਕਰ ਲਏ ਤੇ ਮੁੱਕ ਜੂਗਾ ਸਰ। ਤੇ ਮੇਰੀ ਸਰ ਨਾਲ ਇਸ ਦੇ ਨਾਲ ਇੱਕ ਇਹ ਤਾਂ ਇਸ਼ੂ ਹੈ ਹੀ ਹੈ, ਇਸ ਦੇ ਨਾਲ ਸਰ BBMB ਨੇ ਜੋ ਪੰਜਾਬ ਦੇ ਸੈਂਕੜਾ ਏਕੜ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸਰ, ਸਾਡੇ ਸ਼ਹਿਰ ਤਬਾਹ ਕਰਤੇ ਸਰ। ਕਦੀ ਇਹ ਸੁਣਿਆ ਸੀ ਕਿ ਕਦੀ ਕੋਈ ਨਵਾਂ ਸ਼ਹਿਰ ਜਿਹਦੀ ਉਮਰ 50-60 ਸਾਲ ਹੋਵੇ, ਉਹ ਵੀ ਖੰਡਰ ਹੋਇਆ ਹੋਵੇ? ਸਰ, ਚੰਡੀਗੜ੍ਹ ਦੇ ਨਾਲ ਸ਼ਹਿਰ ਬਣਿਆ ਸੀ ਨੰਗਲ। ਅੱਜ ਤੁਸੀਂ ਨੰਗਲ ਜਾ ਕੇ ਦੇਖੋ ਸਰ, ਏਸ਼ੀਆ ਦੀ ਬਿਗੇਸਟ ਵਰਕਸ਼ਾਪ, ਪੰਜਾਬ ਦਾ 10,000 ਮੁੰਡਾ ਉੱਥੇ ਕੰਮ ਕਰ ਸਕਦਾ ਸਰ, ਖੰਡਰ ਕਰਤੀ ਸਰ। ਉੱਥੇ ਸਾਰੀ ਬਿਲਡਿੰਗਾਂ, ਘਰ ਇਦਾਂ ਹੀ ਤਲਵਾੜਾ ਹੈ ਸਰ। ਕਿਉਂ? ਕਿਉਂਕਿ ਪੰਜਾਬ ਪੰਜਾਬ ਹੈ ਸਰ। ਸਾਡਾ ਇਹ ਕਸੂਰ ਹੈ ਕਿ ਸਾਡਾ ਖੂਨ ਖੂਨ ਨਹੀਂ ਪਾਣੀ ਹੈ? ਅਸੀਂ ਸਰ ਪੰਜਾਬ, ਅਸੀਂ ਇਸ ਦੇਸ਼ ਦੀ ਆਜ਼ਾਦੀ ਲਈ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ। ਇਸ ਦੇਸ਼ ਦੀ ਆਜ਼ਾਦੀ ਤੋਂ ਬਾਅਦ ਰੱਖਿਆ ਲਈ ਸਰ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ। ਪੰਜਾਬ ਦੇ ਹਰ ਦੂਜੇ ਪਿੰਡ ਦੇ ਵਿੱਚ ਸ਼ਹੀਦੀ ਗੇਟ ਬਣਿਆ। ਹੁਣ ਵੀ ਸਰ ਸਭ ਤੋਂ ਕਦੀ ਕੋਈ ਸ਼ਹਾਦਤਾਂ ਹੁੰਦੀਆਂ, ਪੰਜਾਬ 'ਚ ਹਮੇਸ਼ਾ ਡੈੱਡ ਬਾਡੀ ਆਉਂਦੀ ਹੈ ਸਾਡੇ ਮੁੰਡਿਆਂ ਦੀ। ਕਿਉਂ ਇਹ ਧੱਕਾ ਹੈ ਪੰਜਾਬ ਦੇ ਨਾਲ? ਮੇਰੀ ਸਰ ਇਸ ਕਰਕੇ ਮੈਂ ਇਸ ਹਾਊਸ ਨੂੰ ਵੀ ਬੇਨਤੀ ਕਰਦਾ, ਇਸ ਵਿਧਾਨ ਸਭਾ ਦਾ ਯੰਗੈਸਟ ਹਾਊਸ ਹੈ ਸਰ, ਇਹ ਯੰਗੈਸਟ ਹਾਊਸ ਹੈ ਤੇ ਜੋ ਮਰਜ਼ੀ ਸਰ, ਉਹ ਮੇਰਾ ਇਲਾਕਾ ਹੈ, ਅਸੀਂ ਇਨਸ਼ੋਰ ਕਰਦੇ ਹਾਂ, ਅਸੀਂ ਉੱਥੋਂ ਹਰਿਆਣੇ ਨੂੰ ਇੱਕ ਬੂੰਦ ਵੀ ਨਹੀਂ ਜਾਣ ਦੇਵਾਂਗੇ। ਸਾਡੇ ਸਾਰੇ ਪਹਿਲੀ ਵਾਰੀ ਸਾਡੇ ਇਲਾਕੇ ਨੂੰ, ਸਾਡੇ ਪਿੰਡਾਂ ਨੂੰ ਸਰ ਪੀਣ ਵਾਲਾ ਪਾਣੀ ਮਿਲ ਰਿਹਾ, ਖੇਤੀ ਵਾਲਾ ਪਾਣੀ ਮਿਲ ਰਿਹਾ ਸਰ, ਇਹ ਸਾਡੀ ਲੜਾਈ ਹੈ। ਤੇ ਨਾਲ ਹੀ ਸਰ ਮੈਂ ਧੰਨਵਾਦ ਕਰਦਾ ਸਾਡੇ ਮੁੱਖ ਮੰਤਰੀ ਸਾਹਿਬ ਦਾ, ਆਪ ਜੀ ਦਾ, ਇਰੀਗੇਸ਼ਨ ਮਿਨਿਸਟਰ ਜੀ ਦਾ, ਕਿ ਸਾਡੇ ਉਹਨਾਂ ਇਲਾਕਿਆਂ ਤੱਕ ਜਿੱਥੇ ਕਦੀ ਪਾਣੀ ਨਹੀਂ ਸਰ, ਡੈਮ ਤਾਂ ਉਦੋਂ ਬਣਿਆ ਸੀ, ਡੈਮ ਬਣਾਉਣ ਦਾ ਪਰਪਸ ਇਰੀਗੇਸ਼ਨ ਸੀ। ਅਸੀਂ ਇਹ ਪਿੰਡਾਂ ਦੇ ਰਿਕਾਰਡ ਸਰ ਤੁਹਾਡੇ ਸਾਹਮਣੇ ਹੈ। ਇਸ ਕਰਕੇ ਸਰ ਜਿੱਥੇ ਆਪਾਂ ਇਹ ਵੀ ਗੱਲਾਂ ਹੋਰ ਸਾਰੀਆਂ, ਆਪਾਂ ਨੂੰ ਇਹ ਵੀ ਦੇਖਣਾ ਚਾਹੀਦਾ ਕਿ ਆਪਾਂ 50-60 ਸਾਲਾਂ 'ਚ ਆਪਣੇ ਇਰੀਗੇਸ਼ਨ ਸਿਸਟਮ ਤੇ ਕੰਮ ਨਹੀਂ ਕੀਤਾ ਤੇ ਅੱਜ ਉਹ ਕੰਮ ਹੋ ਰਿਹਾ ਸਰ। ਆਹ ਜਿਹੜੀ ਰਿਪੋਰਟ ਹੈ, 22% ਤੋਂ ਵੱਧ ਕੇ ਸਰ 60% ਯੂਜ਼ੇਜ ਆ ਗਿਆ ਸਰ। ਆਪਾਂ ਜਿੰਨਾ ਇਰੀਗੇਸ਼ਨ ਦਾ, ਜਿੰਨਾ ਆਪਾਂ ਇਹ ਪਾਣੀ ਨੂੰ ਵੱਧ ਵਰਤਾਂਗੇ, ਓਨਾ ਆਪਣਾ ਜਿਹੜਾ ਕਲੇਮ ਹੈ ਸਟਰੋਂਗ ਹੁੰਦਾ। ਬਹੁਤ ਬਹੁਤ ਧੰਨਵਾਦ।